ਹਾਂਜੀ ਵੀਰ ਜੀ, ਅਸੀਂ ਆਪਣੇ ਤੁਹਾਡੇ ਚੈਨਲ Sidhu Hirkewalle ਤੇ ਆਪਾਂ ਆਪਣੇ ਚੈਨਲ ਤੇ ਘੋੜੇ ਤੇ ਗਾਵਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ, ਸ਼ੌਕੀਨ ਜਾਨਵਰਾਂ ਦੀਆਂ ਵੀਡੀਓ ਪਾਉਂਦੇ ਆ ਤੇ ਸ਼ੌਂਕੀ ਚੈਨਲ ਆਪਣਾ। ਤੇ ਉਸ ਚੀਜ਼ ਨੂੰ ਰਿਲੇਟਡ ਲੈ ਕੇ ਅੱਜ ਆਪਾਂ ਬਹੁਤ ਹੀ ਵਧੀਆ ਦੂਜੇ ਸੂਏ H F ਨਸਲ ਦੀ ਗਾਂ ਲੈ ਕੇ ਆਏ ਆ। ਇੱਕ ਘਰੇਲੂ ਭਰਾ ਕੋਲ ਗਾਂ, ਇਹ ਆਪਣੇ ਪਿੰਡ ਦਾ ਹੀ ਬੰਦਾ ਹੈ, ਆਪਣੇ ਆਪ ਫਾਰਮ ਚੋਂ ਸ਼ੌਕੀਨ ਵੱਛੀ ਲੈ ਕੇ ਗਿਆ ਸੀ ਬਾਈ ਪਾਲਣ ਵਾਸਤੇ। ਮੇਰੇ ਆਪ ਦੇ ਫਾਰਮ ਦੀ ਵੱਛੀ ਹੈ ਇਹ ਤੇ ਪਹਿਲਾ ਸੂਆ ਇਹ ਵੱਛੀ ਪਿਛਲੇ ਸਾਲ ਸੂਈ ਸੀ। ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਨੇ ਦੁੱਧ ਦਿੱਤਾ ਸਤਾਈ ਅਠਾਈ ਲੀਟਰ ਤੇ ਆਪ ਇਹ A B S ਦੇ ਬਰੂਡ ਸੀਮਨ ਦੀ ਸੀ ਤੇ ਅੱਗੋਂ ਭਰਾ ਕੋਲ ਸਟਰਾ ਪਿਆ ਸੀ ਇੱਥੇ ਸਾਹਮਣੇ, ਕਹਿੰਦਾ ਸਟਰਾ ਗਿਆ ਗਵਾਚ, ਟੀਕਾ ਚੰਗਾ ਹੀ ਭਰਿਆ ਸੀ ਤੇ ਬਾਈ ਆਮ ਘਰੇਲੂ ਘਰੇ ਰੱਖਣ ਵਾਲਾ, ਦੁੱਧ ਪੀਣ ਵਾਲਾ ਸੀ। ਤੇ ਹੁਣ ਬਾਈ ਨੇ ਇਹ ਗਾਂ ਸੇਲ ਤੇ ਲਾਈ ਹੈ। ਇਹਦੇ ਸੂਣ ਦੇ ਵਿੱਚ ਦਸ ਕੁ ਦਿਨ ਦਸ ਦਿਨ ਪਏ ਨੇ ਤੇ ਇਹ ਇਸ ਸੂਏ ਆਪਾਂ ਨੂੰ ਉਮੀਦ ਹੈ ਵੀ ਇਹ ਗਾਂ ਬੱਤੀ ਤੋਂ ਤੇਤੀ ਲੀਟਰ ਦੁੱਧ ਆਰਾਮ ਨਾਲ ਦਊਗੀ। ਹੱਥ ਦੀ ਚਵਾਈ ਦੀ, ਕੋਈ ਮਸ਼ੀਨ ਤੇ ਚਵਾਈ ਨਹੀਂ, ਹੱਥ ਦੀ ਚਵਾਈ ਦੀ ਗਾਂ ਇਹ। ਜੇ ਕਿਸੇ ਆਪਣੇ ਘਰੇਲੂ ਭਰਾ ਨੇ ਘਰੇ ਰੱਖਣ ਲਈ ਵੀ ਲੈਣੀ ਹੈ ਜਾਂ ਕਿਸੇ ਨੇ ਵਪਾਰ 'ਚ ਦੁੱਧ ਤੇ ਲਾਉਣੀ ਹੈ ਤਾਂ ਬਹੁਤ ਹੀ ਵਧੀਆ ਗਾਂ। ਬਾਕੀ ਆਪਾਂ ਬਾਈ ਨੂੰ ਕੰਟੈਕਟ ਨੰਬਰ ਲੈ ਕੇ ਬਾਈ ਤੋਂ ਤੁਹਾਨੂੰ ਦੱਸਦੇ ਆ। ਤੇ ਗਾਂ ਇੰਨੀ ਕੁ ਸਮੀ ਹੋਈ ਹੈ ਕਿ ਬਹੁਤ ਹੀ ਹੈਵੀ weight ਦੀ ਗਾਂ ਹੈ, ਦੁੱਧ ਦੇਣ ਵਾਲੀ। ਗਰਮੀ ਦੇ ਵਿੱਚ ਨਾ ਆਪਾਂ ਨੂੰ ਪਤਾ ਵੀ ਬਾਹਲੀ ਲਿੱਸੀ ਤੇ ਕਮਜ਼ੋਰ ਗਾਂ ਗਰਮੀ 'ਚ ਦੁੱਧ ਨਹੀਂ ਦਿੰਦੀ। ਸ਼ੌਕੀਨ ਤੇ ਚੰਗੇ ਖੂਨ ਵਾਲੀ ਗਾਂ ਹੈ। ਥੋੜਾ ਜਿਹਾ ਇੱਕ ਘਰ ਤੇ ਬੰਨੀ ਕਰਕੇ ਓਪਰਾ ਮੰਨਦੀ ਹੈ ਬਾਹਰ ਦੇ ਬੰਦੇ ਦਾ। ਤੇ ਕਿੰਨਾ ਟਾਈਮ ਰਹਿ ਗਿਆ ਗੁਰਜੀਤ ਵੀਰੇ ਦੇ ਸੂਣ 'ਚ ਸਹੀ?
ਇਹਦੇ ਵੀਰੇ ਦਸ ਕੁ ਦਿਨ ਰਹਿ ਗਏ ਬਸ ਹੁਣ।
ਦਸ ਦਿਨ ਸੂਣ 'ਚ ਰਹਿ ਗਏ।
ਹਾਂਜੀ, ਦਸ ਕੁ ਦਿਨ ਰਹਿ ਗਏ ਬਸ।
ਠੀਕ ਹੈ, ਤੇ ਆਪਣਾ ਨਾ ਵੀਰਾਂ ਨੂੰ ਕੰਟੈਕਟ ਨੰਬਰ ਦੱਸ ਦੇ। ਤੇ
ਉਨਾਸੀ ਸੱਤ ਸੌ ਅਠੱਤੀ ਉਨੱਤੀ ਜ਼ੀਰੋ ਪੰਜਾਹ।
ਉਨਾਸੀ ਸੱਤ ਸੌ ਅਠੱਤੀ ਉਨੱਤੀ ਜ਼ੀਰੋ ਪੰਜਾਹ, ਉਨਾਸੀ ਸੱਤ ਸੌ ਅਠੱਤੀ ਉਨੱਤੀ ਜ਼ੀਰੋ ਪੰਜਾਹ ਇਹ ਬਾਈ ਜੀ ਦਾ ਕੰਟੈਕਟ ਨੰਬਰ ਹੈ ਭਰਾ ਗੁਰਜੀਤ ਦਾ।
ਉਨੱਤੀ ਜ਼ੀਰੋ ਪੰਜਾਹ। ਉਨੱਤੀ ਜ਼ੀਰੋ।
ਤੇ ਤੁਹਾਨੂੰ ਪਤਾ ਹੀ ਆ ਪਿੰਡ ਆਪਣਾ ਹੀਰਕੇ, ਜ਼ਿਲ੍ਹਾ ਮਾਨਸਾ ਹੈ। ਤੇ ਜੇ ਕਿਸੇ ਭਰਾ ਨੇ ਫਾਰਮ ਤੇ ਲਾਉਣੀ ਹੈ ਜਾਂ ਕਿਸੇ ਭਰਾ ਨੇ ਘਰੇਲੂ ਗਾਂ ਲੈਣੀ ਹੈ, ਬਹੁਤ ਹੀ ਵਧੀਆ ਗਾਂ ਹੈ। ਛੇ ਦੰਦ, ਹਾਂ ਛੇ ਦੰਦ ਵੀਰੇ ਇਹਦੇ ਪੂਰੇ ਆ, ਕੰਨੀ ਵਾਲੇ ਦੰਦ ਮੈਨੂੰ ਲੱਗਦਾ ਖੜੇ ਨੇ ਤੇ ਬਾਕੀ ਆਪਾਂ ਚੈੱਕ ਤਾਂ ਕਰੇ ਨਹੀਂ, ਜਵਾਨ ਹੀ ਸਮਝੋ।
ਛੇ ਦੰਦ।
ਤੇ ਘਰੇ ਰੱਖਣ ਲਈ ਬਹੁਤ ਹੀ ਚੰਗੀ ਗਾਂ। ਤੇ ਜਿਹੜਾ ਕੋਈ ਰੇਟ ਦਾ ਹੈ ਉਹ ਭਰਾ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ। ਤੇ ਜਿਹੜੇ ਕੋਈ ਵਧੀਆ ਚੰਗੇ ਪੈਸੇ ਇਨਵੈਸਟ ਕਰਨ ਵਾਲਾ ਭਰਾ ਹੈ ਤੇ ਉਹ ਬਾਈ ਨੂੰ ਕੰਟੈਕਟ ਕਰਕੇ ਤੇ ਬਾਈ ਤੋਂ ਸਾਰੀ ਇਨਫੋਰਮੇਸ਼ਨ ਲੈ ਸਕਦਾ। ਧੰਨਵਾਦ ਜੀ।